ਸ਼ਹੀਦ ਭਗਤ ਸਿੰਘ ਨਗਰ ਦਾ ਸਤਲੁਜ ਦਰਿਆ ਤੇ ਪੈਂਦਾ ਬੁਰਜ ਟਹਿਲ ਦਾਸ ਬੰਨ੍ਹ ਦੇ ਵਿੱਚ ਦੋ ਥਾਵਾਂ ਤੋਂ ਪਾੜ ਪੈ ਗਿਆ। ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਰਾਤ ਭਰ ਤੋਂ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਪੁੱਜੇ ਹੋਏ ਨੇ। ਇਸ ਬੰਨ੍ਹ ਦੇ ਪਾੜ ਪੈਣ ਨਾਲ ਇਲਾਕੇ ਦੇ ਸੈਂਕੜੇ ਪਿੰਡ ਪਾਣੀ ਦੀ ਮਾਰ ਹੇਠ ਆ ਜਾਣਗੇ। ਉੱਥੇ ਹੀ ਕੁਲਦੀਪ ਸਿੰਘ ਵਜ਼ੀਰਪੁਰ, ਪ੍ਰਧਾਨ ਦੁਆਬਾ ਕਿਸਾਨ ਯੂਨੀਅਨ ਨੇ ਕਿਹਾ ਕਿ ਰਾਤ ਦੇ ਸਮੇਂ ਜਿਉਂ ਹੀ ਬੰਨ੍ਹ ਦੇ ਟੁੱਟਣ ਦਾ ਪਤਾ ਲੱਗਿਆ ਤਾਂ ਇਲਾਕੇ ਦੇ ਲੋਕਾਂ ਨੂੰ ਅਨਾਉਂਸਮੈਂਟ ਕਰਕੇ ਸੱਦਿਆ ਗਿਆ। ਉਹਨਾਂ ਆਖਿਆ ਕਿ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਕੋਸ਼ਿਸ਼ਾਂ ਜਾਰੀ ਨੇ।
ਤੁਸੀਂ ਵੇਖ ਰਹੇ ਹੋ Ajit Web TV, ਮੈਂ ਨਵਾਂਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ ਤੇ ਗੁਰਨਾਮ ਸਿੰਘ ਖੁਰਦ। ਇਸ ਸਮੇਂ ਤੁਹਾਨੂੰ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਕਿ ਇਸ ਸਮੇਂ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਦਾ ਬੁਰਜ ਟਹਿਲ ਦਾਸ ਬੰਨ੍ਹ ਟੁੱਟ ਗਿਆ ਹੈ। ਤਿੰਨ ਥਾਵਾਂ ਤੋਂ ਬੰਨ੍ਹ ਟੁੱਟ ਗਿਆ ਤੇ ਰਾਤ ਦਾ ਬੰਨ੍ਹ ਟੁੱਟਾ ਹੋਇਆ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਬੰਨ੍ਹ ਨੂੰ ਕਾਬੂ ਕਰਨ ਦੇ ਲਈ। ਇਸ ਸਮੇਂ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਵਾਂਗੇ। ਕੁਲਦੀਪ ਸਿੰਘ ਵਜੀਦਪੁਰ, ਜਿਹੜੇ ਦੁਆਬਾ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ ਤੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ ਤੇ ਬੰਨ੍ਹ ਨੂੰ ਖੋਰਿਆ ਜਿਹੜਾ ਲੱਗਾ ਪਹਿਲਾਂ, ਉਸ ਤੋਂ ਬਾਅਦ ਬੰਨ੍ਹ ਤਿੰਨ ਥਾਵਾਂ ਤੋਂ ਟੁੱਟ ਗਿਆ ਹੈ। ਤੇ ਆਓ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਕੁਲਦੀਪ ਸਿੰਘ ਵਜੀਦਪੁਰ ਦੇ ਨਾਲ।
ਅੱਜ ਅਸੀਂ ਇੱਥੇ ਬੁਰਜ ਟਹਿਲ ਦਾਸ, ਤਹਿਸੀਲ ਨਵਾਂਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਸਤਲੁਜ ਦੀ ਦਰਿਆ ਦੇ ਬੰਨ੍ਹ ਤੇ ਖੜ੍ਹੇ ਆ, ਜਿਹੜਾ ਲਗਾਤਾਰ ਇੱਕ ਹਫ਼ਤੇ ਤੋਂ ਬੰਨਾਂ ਨੂੰ ਦਰਿਆ ਪਾਣੀ ਢਾਹ ਲਾ ਰਿਹਾ, ਜਿਸ ਦੀ ਬੜੀ ਨਾਜ਼ੁਕ ਸਥਿਤੀ ਬਣੀ ਆ। ਪ੍ਰਸ਼ਾਸਨ ਵੀ ਜੱਦੋ-ਜਹਿਦ ਕਰ ਰਿਹਾ, ਪਰ ਹਜੇ ਵੀ ਕੁਝ ਕਮੀਆਂ ਨੇ, ਅਧੂਰਾਪਨ ਕਿ ਜਿਹੜੀ ਇਹ ਇਸ ਵੇਲੇ 500 ਮੀਟਰ ਦੇ ਪਾੜ ਪਏ ਨੇ ਤਿੰਨ, ਇਹਨੂੰ ਨਜਿੱਠਣ ਵਾਸਤੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਇੱਥੇ ਵੱਡੇ ਪੱਧਰ ਤੇ ਮਿਲਟਰੀ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਜੋ ਸਾਨੂੰ ਇਹ ਸਾਡੇ ਜਿਹੜੇ ਜਿਨ੍ਹਾਂ ਦਾ ਵੀਰਾਂ ਦਾ ਝੋਨਾ ਆ ਜਿਸ ਨਗਰ ਤੋਂ, ਇਹ ਵੀਰ ਵੀ ਖੜ੍ਹੇ ਨੇ, ਸਰਪੰਚ ਸਾਹਿਬ ਖੜ੍ਹੇ ਨੇ ਤੇ ਹੋਰ ਪਿੰਡਾਂ ਦੇ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਲਗਭਗ ਸਾਰਾ ਇਲਾਕਾ ਹੀ ਪਹੁੰਚੇ ਹੋਇਆ ਜੋ 7 ਦਿਨਾਂ ਤੋਂ ਸੇਵਾ ਕਰ ਰਹੇ ਆ। ਸੋ ਅਸੀਂ ਚਾਹੁੰਦੇ ਆ ਕਿ ਜਿਸ ਤਰ੍ਹਾਂ ਲੁਧਿਆਣੇ ਦੀ ਤਰ੍ਹਾਂ ਮਿਲਟਰੀ ਆਈ ਸੀ, ਵੱਡੇ ਪੱਧਰ ਤੇ ਜੰਗੀ ਪੱਧਰ ਤੇ ਕੰਮ ਚੱਲਿਆ ਸੀ, ਉਸ ਸਥਿਤੀ ਤੋਂ ਬਗੈਰ ਇਹ ਬੰਨ੍ਹ ਨਹੀਂ ਬੰਨ੍ਹੇ ਜਾ ਸਕਦੇ। ਸੋ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਇੱਥੇ ਤੁਰੰਤ ਵੱਡੇ ਅਫਸਰਾਂ ਦੀਆਂ ਡਿਊਟੀਆਂ ਲਾ ਕੇ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ ਤੇ ਕਿਸੇ ਹੋਰ ਸੀਨੀਅਰ ਅਧਿਕਾਰੀ ਦੀ ਡਿਊਟੀ ਲਾ ਕੇ ਉਹਦੀ ਦੇਖ ਰੇਖ ਦੇ ਵਿੱਚ ਇਹਨਾਂ ਬੰਨਾਂ ਨੂੰ ਕੰਪਲੀਟ ਕੀਤਾ ਜਾਵੇ, ਨਹੀਂ ਤਾਂ ਇਸ ਤੋਂ ਅੱਗੇ 4 ਕਿਲੋਮੀਟਰ ਤੋਂ ਅੱਗੇ ਜਲੰਧਰ ਜ਼ਿਲ੍ਹਾ ਪੈਂਦਾ। ਇਹ ਪਾਣੀ ਜੇ ਇੱਥੋਂ ਨਿਕਲਦਾ ਦਰਿਆ ਤੋਂ ਬਾਹਰ, ਇਹ ਜਲੰਧਰ ਜ਼ਿਲ੍ਹੇ ਦੇ ਵਿੱਚ ਫਿਲੌਰ ਤੱਕ ਮਾਰ ਕਰੂਗਾ। ਸੋ ਮੈਂ ਜਿੱਥੇ ਸਰਕਾਰ ਨੂੰ ਅਪੀਲ ਕਰਦਾ, ਉੱਥੇ ਇਲਾਕਾ ਵਾਸੀਆਂ ਨੂੰ ਵੀ ਅਪੀਲ ਕਰਦਾ ਵੀ ਇਹ ਸਥਿਤੀ ਨੂੰ ਅਸੀਂ ਊਂ ਨਾ ਸਮਝੀਏ। ਇਹ ਬੜੀ ਨਾਜ਼ੁਕ ਸਥਿਤੀ ਇਸ ਵੇਲੇ ਬਣੀ ਆ। ਪਾਣੀ ਦਾ ਵਹਾਅ ਬੜਾ ਤੇਜ਼ ਹੋ ਚੁੱਕਾ ਆ। ਟਿੱਪਰ ਚੱਲ ਰਹੇ ਆ, ਆਪਣੇ ਤੌਰ ਤੇ ਲੋਕ ਸੇਵਾ ਕਰ ਰਹੇ ਆ ਵੱਡੇ ਪੱਧਰ ਤੇ, ਤੇ ਜਿਹੜੇ ਬੰਦੇ ਸੇਵਾ ਕਰ ਰਹੇ ਆ, ਮੈਂ ਉਹਨਾਂ ਦਾ ਵੀ ਅਤੀ ਧੰਨਵਾਦੀ ਆ। ਤੇ ਜਿਹੜੇ ਹਜੇ ਤੱਕ ਆਪਣੇ ਘਰਾਂ ਚੋਂ ਨਹੀਂ ਪਹੁੰਚੇ ਇੱਥੇ, ਉਹ ਜ਼ਰੂਰ ਵੀਰ ਪਹੁੰਚਣ, ਤਾਂ ਜੋ ਇਹ ਹੰਭਲਾ ਮਾਰ ਕੇ ਅਸੀਂ ਇਹਨਾਂ ਪਾੜਾਂ ਨੂੰ ਪੂਰ ਕੇ ਇਹਨਾਂ ਪਿੰਡਾਂ ਨੂੰ ਬਚਾਇਆ ਜਾ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਵੇਰ ਦੇ 4 ਵਜੇ ਹੈ। ਪ੍ਰਸ਼ਾਸਨ ਇੱਥੇ ਜਿਹੜਾ ਸੀਗਾ ਬੁਰਜ ਟਹਿਲ ਦਾਸ ਤੋਂ ਅਸੀਂ ਗੱਲ ਕਰ ਰਹੇ ਹਾਂ, Satluj ਦੇ ਕੰਢੇ ਤੇ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਇੱਥੇ ਲਗਭਗ ਸਾਡੇ ਰਾਤ ਨੇ ਜਿਹੜੀ ਆ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇੱਕ ਖੇਤ ਤੋਂ ਡੇਢ ਖੇਤ ਤੱਕ ਦਾ ਜਿਹੜਾ ਸਾਡਾ ਬੰਨ੍ਹ ਹੈ, ਉਹ ਸਾਰਾ ਹੀ ਢਹਿ ਗਿਆ। ਸਾਡੇ ਕੋਲ ਪ੍ਰਸ਼ਾਸਨ ਦਾ ਥੱਲੇ ਤੋਂ ਲੈ ਕੇ ਵਿਚਾਲੇ ਤੱਕ ਤਾਂ ਛੱਡੋ, ਉੱਪਰ ਵਾਲਾ ਤਾਂ ਛੱਡੋ, ਥੱਲੇ ਤੋਂ ਵੀ ਕੋਈ ਬੰਦਾ ਨਹੀਂ ਹੈ। ਜਿਹੜੇ ਪ੍ਰਸ਼ਾਸਨ ਦੇ ਸਾਡੇ ਕੋਲ ਤਿੰਨ ਚਾਰ ਇੱਥੇ ਬੰਦੇ ਸੀਗੇ, ਉਹਨਾਂ ਨਾਲ ਅਸੀਂ ਗੱਲ ਕੀਤੀ, ਕੁਝ ਬੰਦੇ ਹੈਗੇ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ ਉੱਪਰ ਫੋਨ ਕਰ ਰਹੇ ਹਾਂ, ਸਾਡਾ ਕੋਈ ਫੋਨ ਨਹੀਂ ਚੱਕ ਰਿਹਾ। ਨਾ ਸਾਨੂੰ ਕੱਲ੍ਹ ਸਾਨੂੰ ਥੋੜ੍ਹਾ ਜਿਹਾ ਯਕੀਨ ਹੋਇਆ ਸੀ ਕਿ ਪ੍ਰਸ਼ਾਸਨ ਸਾਡੇ ਨਾਲ 50% ਤੱਕ ਖੜ੍ਹ ਗਿਆ, ਪਰ ਹੁਣ ਰਾਤ ਦੇ ਜਦੋਂ 10 ਵਜੇ, 10 ਵਜੇ ਤੋਂ ਬਾਅਦ ਨੁਕਸਾਨ ਹੋਣਾ ਸ਼ੁਰੂ ਹੋਇਆ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਡਾ ਫੋਨ ਨਹੀਂ ਚੱਕਿਆ। ਜਿਹੜੇ ਇਹਨਾਂ ਦੇ ਅਧਿਕਾਰੀ, ਉਹਨਾਂ ਦਾ ਵੀ ਫੋਨ ਕੋਈ ਨਹੀਂ ਚੱਕ ਰਿਹਾ। ਸਾਨੂੰ ਇਸ ਵੇਲੇ ਬੁਰਜ ਟਹਿਲ ਦਾਸ ਦੇ ਵਾਸੀਆਂ ਨੂੰ ਜਾਂ ਆਲੇ ਦੁਆਲੇ ਦੇ ਪਿੰਡਾਂ ਨੂੰ ਪ੍ਰਸ਼ਾਸਨ ਨੇ ਰੱਬ ਆਸਰੇ ਛੱਡਿਆ ਹੋਇਆ। ਇਹ ਹੁਣ ਸਾਡੀ ਕਿਸਮਤ ਆ ਕਿ ਸਾਨੂੰ ਪ੍ਰਮਾਤਮਾ ਮਾਰਦਾ ਜਾਂ ਬਚਾਉਂਦਾ, ਪਰ ਪ੍ਰਸ਼ਾਸਨ ਨੇ ਸਾਨੂੰ ਇੱਕ ਕਿਸਮ ਦਾ ਮਾਰ ਕੇ ਛੱਡ ਦਿੱਤਾ। ਇਸ ਕਰਕੇ ਆਲੇ ਦੁਆਲੇ ਦੇ ਪਿੰਡਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਕਿ ਮਿੱਟੀ ਦੀਆਂ ਟਰਾਲੀਆਂ ਵੱਧ ਤੋਂ ਵੱਧ ਬੋਰਿਆਂ ਦੇ ਵਿੱਚ ਭਰ ਕੇ ਪਿੰਡ ਬੁਰਜ ਟਹਿਲ ਦਾਸ ਤੱਕ ਜਿੰਨੀ ਛੇਤੀ ਹੋ ਸਕਦਾ ਪਹੁੰਚਾਈਆਂ ਜਾਣ ਔਰ ਸਭ ਤੋਂ ਵੱਧ ਤੋਂ ਵੱਧ ਸਾਡੇ ਕੋਲ ਸੇਵਾਦਾਰ ਪਹੁੰਚਣੇ ਸ਼ੁਰੂ ਹੋ ਜਾਣ ਤਾਂ ਅਸੀਂ ਬਚ ਸਕਦੇ ਹਾਂ। ਪ੍ਰਸ਼ਾਸਨ ਵੱਲੋਂ ਹੱਥ ਖੜ੍ਹੇ ਆ ਬਿਲਕੁਲ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਆਲੇ ਦੁਆਲੇ ਦੇ ਪਿੰਡ ਜਾਂ ਹੋਰ ਵੀ ਦੂਰ ਨੇੜੇ ਦੇ ਪਿੰਡ, ਜਿੱਥੇ ਵੀ ਕਿਸੇ ਦੇ ਦਿਲ ਦੇ ਵਿੱਚ ਸੇਵਾ ਦੀ ਭਾਵਨਾ ਹੈ, ਉਹ ਸਾਡੇ ਤੱਕ ਪਹੁੰਚ ਕਰੇ। ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਪ੍ਰਸ਼ਾਸਨ ਨੇ ਹੱਥ ਬੜੇ ਖੁੱਲ੍ਹੇ ਤਰੀਕੇ ਨਾਲ ਖਾਲੀ ਕਰ ਦਿੱਤੇ, ਖੜ੍ਹੇ ਕਰ ਦਿੱਤੇ ਆ। ਧੰਨਵਾਦ।